ਐਕਚੁਅਲੀ ਇੱਕ ਬਹੁਤ ਹੀ ਜ਼ਬਰਦਸਤ ਸ਼ਖਸੀਅਤ ਆ, ਇੱਕ ਕੁੜੀ ਆ ਜੋ ਇਸ ਸਮਾਜ ਦੇ ਸਿਸਟਮ ਦੇ ਖਿਲਾਫ ਲੜਦੀ ਆ। ਡੱਬ ਹੋਈਆਂ ਵੀਆਂ ਤਾਂ ਉਹ ਸਾਡੀਆਂ ਵੀ ਦੇਖਣ, ਉਹਨਾਂ ਨੂੰ ਪਤਾ ਲੱਗੇ ਸਾਡੇ ਕਲਚਰ ਦਾ, ਸਾਡੀਆਂ ਕਹਾਣੀਆਂ ਦਾ। ਤਮਿਲ, ਤੇਲਗੂ, ਮਲਿਆਲਮ, ਅੰਗਰੇਜ਼ੀ, ਹੈ ਨਾ, ਸਾਰੀਆਂ ਭਾਸ਼ਾਵਾਂ ਅਸੀਂ ਇਸ ਕਰਕੇ ਕਿ ਉਹਨਾਂ ਲੋਕਾਂ ਤੱਕ ਪਹੁੰਚੇ ਸਾਡੀ ਕਹਾਣੀ ਜਿੱਥੇ ਪੰਜਾਬੀ ਸਿਨੇਮਾ ਨਹੀਂ ਪਹੁੰਚਦਾ। ਇਹ ਬਠਿੰਡੇ ਹੀ ਸ਼ੂਟ ਕੀਤੀ ਆ। ਮੇਰੇ ਲਈ ਬਠਿੰਡਾ ਹੀ ਫਿਲਮ ਸਿਟੀ ਆ, ਮੇਰੇ ਲਈ ਬਠਿੰਡਾ ਹੀ ਮੈਕਸੀਕੋ ਆ, ਮੇਰੇ ਲਈ ਬਠਿੰਡਾ ਹੀ ਹਾਲੀਵੁੱਡ ਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the unmute ਤੇ ਮੈਂ ਮਨੀਸ਼ ਕੁਮਾਰ। OTT platform ਤੇ daaro web series ਜਿਹੜੀ ਹੈਗੀ ਰਿਲੀਜ਼ ਹੋਣ ਜਾ ਰਹੀ ਹੈ, ਅੱਜ ਉਹਦਾ ਟ੍ਰੇਲਰ ਰਿਲੀਜ਼ ਕਰ ਦਿੱਤਾ ਗਿਆ ਤੇ ਮੇਰੇ ਨਾਲ ਇਸ ਵਕਤ ਰਾਈਟਰ ਤੇ ਡਾਇਰੈਕਟਰ amardeep singh gill ਜੀ ਮੇਰੇ ਨਾਲ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਰ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਜੀ, ਇੱਕ ਨਵਾਂ ਕਨਸੈਪਟ ਲੈ ਕੇ ਤੁਸੀਂ ਆਏ ਹੋ।
Thank you ਜੀ, thank you, ਮਿਹਰਬਾਨੀ ਬਹੁਤ।
ਕੀ ਹੈ ਸਰ ਦਾਰੋ? ਦਾਰੋ ਨੂੰ ਕੀ ਕਹਿਣਾ ਚਾਹੋਗੇ? ਦਾਰੋ ਕਿੱਦਾਂ ਸਰ, ਕਿਵੇਂ ਲਿਖਿਆ ਗਿਆ, ਉਹਦੇ ਬਾਰੇ ਥੋੜ੍ਹਾ ਦੱਸਿਓ।
ਦਾਰੋ ਐਕਚੁਅਲੀ ਇੱਕ ਬਹੁਤ ਹੀ ਜ਼ਬਰਦਸਤ ਸ਼ਖਸੀਅਤ ਆ, ਇੱਕ ਕੁੜੀ ਆ ਜੋ ਇਸ ਸਮਾਜ ਦੇ ਸਿਸਟਮ ਦੇ ਖਿਲਾਫ ਲੜਦੀ ਆ। ਉਹ ਇੱਕ ਗਰੀਬ ਪਰਿਵਾਰ ਚੋਂ ਪੈਦਾ ਹੋਈ ਆ, ਪਰ ਉਹ ਸਾਰਾ ਸਿਸਟਮ ਬਦਲਣਾ ਚਾਹੁੰਦੀ ਆ ਕਿ ਇਸ ਬਸਤੀ ਚੋਂ ਵੀ ਮੈਂ ਬਾਹਰ ਨਿਕਲਣਾ ਪੜ੍ਹ ਲਿਖ ਕੇ। ਪਰ ਉਹਨੂੰ ਇਹੋ ਜਿਹੀਆਂ ਪ੍ਰਸਥਿਤੀਆਂ ਫੇਸ ਕਰਨੀਆਂ ਪੈਂਦੀਆਂ ਨੇ ਕਿ ਉਹ ਵਿਚਾਰੀ ਪੜ੍ਹ ਨਹੀਂ ਸਕਦੀ। ਉਹਨੂੰ ਬਹੁਤ ਕੁਝ ਐਸੇ ਰਾਹ ਅਖਤਿਆਰ ਕਰਨੇ ਪੈਂਦੇ ਨੇ ਜਿਹੜੇ ਆਪਾਂ ਸਮਾਜਿਕ ਤੌਰ ਤੇ ਇਹ ਕਹਿ ਸਕਦੇ ਹਾਂ ਕਿ ਗੈਰ ਸਮਾਜਿਕ ਕੰਮ ਨੇ ਜਾਂ ਗੈਰ ਕਾਨੂੰਨੀ ਕੰਮ ਨੇ, ਪਰ ਉਹ ਡੋਲਦੀ ਨਹੀਂ। ਉਹ ਬਹੁਤ ਕਮਾਲ ਕੁੜੀ ਆ ਔਰ ਉਹਦੀ ਇਹ ਸਟਰਗਲ ਆ ਜੀ।
ਦਾਰੋ ਨਾਮ ਦੇ ਪਿੱਛੇ ਸਰ ਕੀ ਰਾਜ ਹੈ? ਤੁਸੀਂ ਇਹ ਦਾਰੋ ਨਾਮ ਬੜਾ ਇੰਟਰਸਟਿੰਗ ਨਾਮ ਹੈ ਸਰ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹ ਤਾਂ ਡਾਇਲੌਗ ਹੀ ਹੈਗਾ ਦਾਰੋ ਦਾ। ਉਹ ਕਹਿੰਦੀ ਮੇਰਾ ਬਾਪੂ ਕੁਸ਼ਤੀ ਦਾ ਸ਼ੌਕੀਨ ਸੀ, ਉਹਨੂੰ ਇਹ ਸੀ ਵੀ ਜੇ ਮੇਰੇ ਮੁੰਡਾ ਹੋਇਆ ਤਾਂ ਉਹਦਾ ਨਾਂ ਦਾਰਾ ਰੱਖੂੰਗਾ, ਪਰ ਹੋ ਗਈ ਮੈਂ, ਤੇ ਉਹਨੇ ਮੇਰਾ ਨਾਂ ਫਿਰ ਦਾਰੋ ਰੱਖਤਾ। ਹੁਣ ਇਹ ਦਾਰਾ ਸਿੰਘ ਇੱਕ ਬਿੰਬ ਆ ਸਾਡੇ ਸ਼ਕਤੀ ਦਾ, ਤਾਕਤ ਦਾ। ਆਪਾਂ ਬੰਦੇ ਨੂੰ ਕਹਿੰਦੇ ਆ ਤੂੰ ਵੱਡਾ ਦਾਰਾ ਸਿੰਘ ਆ। ਦਾਰਾ ਸਿੰਘ ਜੇ ਕੁੜੀ ਹੋਵੇ ਤਾਂ ਫਿਰ ਉਹ ਦਾਰੋ ਆ।
ਮੂਵੀ ਦਾ ਟ੍ਰੇਲਰ ਦੇਖ ਕੇ ਸਰ ਜੀ ਕਰਦਾ ਕਿ ਮੂਵੀ ਦੇਖ ਲੈ। ਇਹਦੇ ਪਿੱਛੇ ਕੀ ਮੋਟਿਵ ਹੈ, ਕਹਾਣੀ ਲਿਖਣ ਦੇ ਪਿੱਛੇ ਕੀ ਮੋਟਿਵ ਸੀਗਾ ਸਰ?
ਮੇਰਾ ਇਹੀ ਹੈ, ਇੱਕ ਤਾਂ ਚੰਗਾ ਸਿਨੇਮਾ ਲੈ ਕੇ ਆਉਣਾ ਪੰਜਾਬੀ 'ਚ, ਡਿਫਰੈਂਟ ਕਹਾਣੀਆਂ ਔਰ ਰੀਅਲ ਕਹਾਣੀਆਂ, ਰਾਅ ਮਤਲਬ ਉਹਦੀ ਪੇਸ਼ਕਾਰੀ ਹੋਵੇ, ਹਨਾ। ਉਹ ਲੋਕ ਜਿਹੜੇ ਪੰਜਾਬੀ ਸਿਨੇਮਾ ਦਾ ਕਦੇ ਵੀ ਕੇਂਦਰ ਨਹੀਂ ਬਣੇ, ਉਹ ਪਾਤਰ ਜਿਨ੍ਹਾਂ ਨੂੰ ਕਦੇ ਵੀ ਪੰਜਾਬੀ ਸਿਨੇਮਾ ਦੇ ਵਿੱਚ ਜਗ੍ਹਾ ਨਹੀਂ ਮਿਲੀ, ਉਹਨਾਂ ਲੋਕਾਂ ਨੂੰ ਮੈਂ ਪੰਜਾਬੀ ਸਿਨੇਮਾ ਦੇ ਹੀਰੋ, ਹੀਰੋਇਨ ਤੇ ਦੂਸਰੇ ਪਾਤਰ ਬਣਾਇਆ। ਤੁਸੀਂ ਪਹਿਲੀ ਵਾਰ ਦੇਖੋਗੇ ਕਿ ਇੱਦਾਂ ਦੇ ਮਜ਼ਦੂਰ ਲੋਕ, ਮਿਹਨਤਕਸ਼ ਲੋਕ ਆ ਜਿਹੜੇ ਉਹ ਇਸ ਵੈਬ ਸੀਰੀਜ਼ ਦੇ ਵਿੱਚ ਕੇਂਦਰ ਨੇ ਜੀ।
ਕੇਬਲ 1 ਤੇ ਸਰ ਜਿਹੜੀ ਹੈਗੀ 6 ਭਾਸ਼ਾ ਦੇ ਵਿੱਚ ਇਹ ਦੇਖਣ ਨੂੰ ਮਿਲੇਗੀ, ਤੇ ਇਸ ਦੇ ਪਿੱਛੇ ਸਰ ਕੀ ਮੋਟਿਵ ਹੈ? ਕਿ ਸਾਊਥ ਦਾ ਜਿਹੜਾ ਟ੍ਰੈਂਡ ਹੈਗਾ ਤੁਸੀਂ ਪੰਜਾਬ ਦੇ ਵਿੱਚ ਲੈਣਾ ਚਾਹੁੰਦੇ ਹੋ ਜਾਂ ਕੀ ਦਿਸ਼ਾ ਹੈ ਤੁਹਾਡੀ?
ਅਸੀਂ ਚਾਹੁੰਦੇ ਹਾਂ ਕਿ ਉਹ ਸਾਡੀ, ਅਸੀਂ ਉਹਨਾਂ ਦੀਆਂ ਫਿਲਮਾਂ ਦੇਖਦੇ ਹਾਂ ਡੱਬ ਹੋਈਆਂ ਵੀਆਂ, ਤਾਂ ਉਹ ਸਾਡੀਆਂ ਵੀ ਦੇਖਣ, ਉਹਨਾਂ ਨੂੰ ਪਤਾ ਲੱਗੇ ਸਾਡੇ ਕਲਚਰ ਦਾ, ਸਾਡੀਆਂ ਕਹਾਣੀਆਂ ਦਾ। ਤਮਿਲ, ਤੇਲਗੂ, ਮਲਿਆਲਮ, ਅੰਗਰੇਜ਼ੀ, ਹਨਾ, ਸਾਰੀਆਂ ਭਾਸ਼ਾਵਾਂ ਅਸੀਂ ਇਸ ਕਰਕੇ ਕਿ ਉਹਨਾਂ ਲੋਕਾਂ ਤੱਕ ਪਹੁੰਚੇ ਸਾਡੀ ਕਹਾਣੀ ਜਿੱਥੇ ਪੰਜਾਬੀ ਸਿਨੇਮਾ ਨਹੀਂ ਪਹੁੰਚਦਾ। ਜਿਵੇਂ ਮੇਰੀ ਜੋਰਾ 10 ਨੰਬਰੀਆ, ਉਹ ਹਿੰਦੀ 'ਚ ਤਾਂ ਸੀਗੀ ਸੀਗੀ, ਉਹ ਇੱਕ ਸੋਮਾਲੀ ਭਾਸ਼ਾ ਹੈ, ਅਫਰੀਕਨ ਭਾਸ਼ਾ, ਸੋਮਾਲੀਆ ਇੱਕ ਦੇਸ਼ ਆ, ਉੱਥੋਂ ਦੀ ਭਾਸ਼ਾ, ਉਹ ਉਹਦੇ ਵਿੱਚ ਵੀ ਡੱਬ ਹੋਈ ਵੀ ਹੈ। ਤਾਂ ਮੈਨੂੰ ਸੋਮਾਲੀਆ ਤੋਂ ਵੀ ਫੋਨ ਆਉਂਦੇ ਨੇ। ਉਹੀ ਗੱਲ ਆ ਕਿ ਦਾਰੋ ਇੱਕ ਬਹੁਤ ਵੱਡਾ ਦਰਸ਼ਕ ਵਰਗ ਪੈਦਾ ਕਰੂਗੀ।
ਕਾਫੀ ਦੇਰ ਜਿਹੜਾ ਹੈਗਾ ਦਰਸ਼ਕਾਂ ਨੂੰ ਦਾਰੋ ਨੇ ਵੇਟ ਕਰਾਈ ਹੈ, ਉਹਦੇ ਪਿੱਛੇ ਕੀ ਕਾਰਨ ਰਿਹਾ ਸਰ? ਦੋ ਲਗਭਗ ਦੋ
ਇਹ ਤਾਂ ਬਸ ਐਂ ਸੀਗਾ ਕਿ ਅਸੀਂ ਆਪਣਾ ਸਾਗਾ ਮਿਊਜ਼ਿਕ ਨਾਲ ਮੇਰਾ ਇੱਕ ਰਿਸ਼ਤਾ ਹੈ, ਮੇਰੇ ਭਰਾਵਾਂ ਦੀ ਕੰਪਨੀ ਹੈ ਇੱਕ ਤਰ੍ਹਾਂ ਨਾਲ, ਉਹਨਾਂ ਨਾਲ ਮੇਰਾ ਮੋਹ ਪਿਆਰ ਆ। ਤੇ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਆਪਾਂ ਆਪ ਹੀ ਰਿਲੀਜ਼ ਕਰਾਂਗੇ, ਆਪਾਂ ਆਪਦਾ ਇੱਕ OTT platform ਬਣਾਵਾਂਗੇ ਤੇ ਤੁਸੀਂ ਉਡੀਕੋ ਥੋੜ੍ਹਾ ਚਿਰ। ਤੇ ਮੈਂ ਕਿਹਾ ਠੀਕ ਹੈ, ਮੈਂ ਉਹਨਾਂ ਨੂੰ ਸਰੈਂਡਰ ਕਰਤਾ ਆਪਣੇ ਆਪ ਨੂੰ, ਤੇ ਜਿਵੇਂ ਉਹਨਾਂ ਨੇ ਕਿਹਾ ਆਪਾਂ ਉਵੇਂ ਉਵੇਂ ਕਰਦੇ ਰਹੇ, ਅੱਜ ਉਹ ਦਿਨ ਆ ਗਿਆ।
ਸਵਾਲ ਹੋਰ ਹੈ ਸਰ ਕਿ ਜਿਹੜਾ ਮੂਵੀ ਦਾ ਬੈਕਗ੍ਰਾਉਂਡ ਮਿਊਜ਼ਿਕ ਹੈਗਾ ਉਹ ਬੜਾ ਸੋਹਣਾ ਹੈ। ਹੋਰ ਫਿਲਮਾਂ ਮਤਲਬ ਆਉਂਦੀਆਂ ਨੇ, ਹੋਰ ਵੀ ਬਹੁਤ ਸੋਹਣੇ ਮੂਵੀਜ਼ ਦੇ ਹੈਗੇ, ਜਿਹੜਾ Song system ਜਿਹੜਾ ਹੈਗਾ ਵਧੀਆ ਆਉਂਦਾ, ਪਰ ਤੁਹਾਡਾ ਥੋੜ੍ਹਾ ਅਲੱਗ ਦਿਖਿਆ, ਇਹਦੇ ਪਿੱਛੇ ਸਰ ਕੀ ਕਹਿਣਾ ਚਾਹੋਗੇ?
ਇਹ ਵੈਬ ਸੀਰੀਜ਼ ਨੇ ਨਾ ਜਿਹੜੀਆਂ, ਇਹਨਾਂ ਦੇ ਵਿੱਚ ਲੋਕੇਸ਼ਨਾਂ, ਡਾਇਲੌਗ, ਬੈਕਗ੍ਰਾਉਂਡ ਮਿਊਜ਼ਿਕ, ਇਹ ਸਾਰਾ ਕੁਝ ਬਹੁਤ ਜ਼ਰੂਰੀ ਹੁੰਦਾ। ਘਰੇ ਹੁਣ ਤੁਸੀਂ ਬੈਠੇ ਹੋ, ਆਪਣਾ ਸਿਨੇਮੇ 'ਚ ਤਾਂ ਤੁਸੀਂ ਦੇਖਣੀ ਨਹੀਂ, ਕਿਉਂਕਿ ਸਿਨੇਮੇ ਤਾਂ ਉਹ ਲੱਗਣੀ ਨਹੀਂ, ਜਿੱਥੇ ਵੀ ਉਹ ਚੱਲਣੀ ਆ ਉੱਥੇ ਉਹ ਪ੍ਰਭਾਵ ਪਵੇ। ਇਸ ਕਰਕੇ ਇਹਦੇ ਬੈਕਗ੍ਰਾਉਂਡ ਮਿਊਜ਼ਿਕ ਗੁਰਚਰਨ ਸਿੰਘ ਨੇ ਕੀਤਾ, ਉਹਦੀ ਮਿਕਸਿੰਗ ਤੇ ਬਹੁਤ ਅਸੀਂ ਮਿਹਨਤ ਕੀਤੀ ਆ ਦੋਨੇ ਚੀਜ਼ਾਂ ਤੇ।
ਗੱਲ ਕੀਤੀ ਜਾਵੇ ਤਾਂ ਸਰ ਸ਼ੂਟਿੰਗ ਲੋਕੇਸ਼ਨ ਦੀ ਕੀ ਰਹੀ ਹੈ, ਕਿਉਂਕਿ ਬੜੇ ਬੜੇ ਸੋਹਣੇ ਸੋਹਣੇ ਸੀਨ ਜਿਹੜੇ ਹੈਗੇ ਆ ਦਿਖਾਏ ਗਏ ਨੇ, ਕਿਤੇ ਪੰਜਾਬ ਤੋਂ ਹੀ ਹੋਈ ਹੈ ਜੀ?
ਸਾਡਾ ਬਠਿੰਡਾ ਹੈ ਜੀ, ਸਾਡਾ ਬਠਿੰਡਾ ਹੈ ਜੀ, ਸਾਡਾ ਬਠਿੰਡਾ।
ਇੱਕ
ਮੈਂ ਜੋਰਾ 10 ਨੰਬਰੀਆ, ਜੋਰਾ ਸੈਕਿੰਡ ਚੈਪਟਰ, ਮਰ ਜਾਣੇ, ਉਹ ਵੀ ਬਠਿੰਡੇ ਸ਼ੂਟ ਕੀਤੀਆਂ ਸੀ। ਇਹ ਵੀ ਪੂਰੀ ਦੀ ਪੂਰੀ ਕਹਾਣੀ ਆ ਜਿਹੜੀ ਇਹ ਬਠਿੰਡੇ ਹੀ ਸ਼ੂਟ ਕੀਤੀ ਆ। ਮੇਰੇ ਲਈ ਬਠਿੰਡਾ ਹੀ ਫਿਲਮ ਸਿਟੀ ਆ, ਮੇਰੇ ਲਈ ਬਠਿੰਡਾ ਹੀ ਮੈਕਸੀਕੋ ਆ, ਮੇਰੇ ਲਈ ਬਠਿੰਡਾ ਹੀ ਹਾਲੀਵੁੱਡ ਆ।
ਕੀਤੀ ਜਾਵੇ ਸਰ, ਇਹ ਫਿਲਮ ਜਿਹੜੀ ਹੈਗੀ ਹੈ ਕੁੜੀਆਂ ਵਾਸਤੇ ਸਮਰਪਿਤ ਇੱਕ ਤਰ੍ਹਾਂ ਤੁਸੀਂ ਦੱਸ ਰਹੇ ਸੀਗੇ, ਇੱਕ ਪੈਟਰੋਲ ਪੰਪ ਵਾਲੀ ਕਹਾਣੀ ਵੀ ਤੁਸੀਂ ਦੱਸੀ ਸੀਗੀ ਥੋੜ੍ਹੀ ਜਿਹੀ, ਉਹ ਉਹਦੇ ਝਾਕ ਮਾਰੂਗੇ ਜੀ ਕੀ?
ਬਸ ਉਹ ਇਹੀ ਆ ਕਿ ਮੈਂ ਕੁੜੀਆਂ ਬਹੁਤ ਕੰਮ ਕਰਦੀਆਂ ਦੇਖੀਆਂ, ਮੈਂ ਕੁੜੀਆਂ ਦੇ ਹੱਕ 'ਚ ਕਿ ਉਹ ਮਿਹਨਤ ਕਰਨ, ਵੱਖਰੇ ਵੱਖਰੇ ਔਖੇ ਔਖੇ ਕੰਮ ਕਰਦੀਆਂ ਨੇ।
ਪਰ ਮੇਰਾ ਦਿਲ ਦੁਖਿਆ ਸੀ ਉਸ ਟਾਈਮ ਜਦੋਂ ਮੈਂ ਉਹਨੂੰ ਪੈਟਰੋਲ ਪੰਪ ਤੇ ਲੱਗੀ ਦੇਖਿਆ ਸੀ ਇੱਕ ਕੁੜੀ ਨੂੰ। ਬੇਸ਼ੱਕ ਉਹਨਾਂ ਦੀ ਆਪਣੀ ਮਜਬੂਰੀ ਹੋ ਸਕਦੀ ਆ, ਉਹਨਾਂ ਦੇ ਲਈ ਮੇਰੇ ਮਨ 'ਚ ਬਹੁਤ ਸਤਿਕਾਰ ਆ, ਪਰ ਬਸ ਉਹ ਜਿਹੜਾ ਦੁੱਖ ਲੱਗਿਆ ਸੀ ਮੈਨੂੰ ਉਹਨਾਂ ਨੂੰ ਦੇਖ ਕੇ, ਉਸੇ ਨੂੰ ਹੀ ਲੈ ਕੇ ਇਹ ਕਹਾਣੀ ਲਿਖੀ ਮੈਂ।
ਸਰ, ਹੋਰ ਸਵਾਲ ਹੈਗਾ ਕਿ ਜਿਹੜੇ ਅੱਜ ਵੀ ਪਿੰਡਾਂ ਦੇ ਜਿਹੜੇ ਕੁਛ ਲੋਕ ਨੇ, ਕੁਛ ਮਾਂ ਪਿਓ ਨੇ ਜਿਹੜੇ ਆਪਣੀ ਕੁੜੀਆਂ ਨੂੰ ਹਲੇ ਵੀ ਜਿਹੜਾ ਘਰ ਤੋਂ ਬਾਹਰ ਭੇਜਣ 'ਚ ਜਾਂ ਨੌਕਰੀ ਕਰਨ 'ਚ ਉਹ ਕਰਦੇ ਨੇ, ਕੀ ਕੀ ਸੁਨੇਹਾ ਲਾਉਣਾ ਚਾਹੋਗੇ ਸਰ?
ਨਹੀਂ, ਉਹਨਾਂ ਨੂੰ ਸਮਝਣਾ ਚਾਹੀਦਾ ਇਸ ਗੱਲ ਨੂੰ ਕਿ ਕੁੜੀਆਂ ਮਤਲਬ ਇਹ ਥੋੜ੍ਹੀ ਹੁੰਦਾ ਜੇ ਘਰੋਂ ਬਾਹਰ ਗਈਆਂ ਤਾਂ ਉਹ ਕੋਈ ਗਲਤ ਸੰਗਤ 'ਚ ਹੀ ਪੈਣਗੀਆਂ ਨਾ। ਕੁੜੀਆਂ ਚੰਗੇ ਕੰਮ ਵੀ ਕਰ ਸਕਦੀਆਂ ਨੇ ਔਰ ਕਰਦੀਆਂ ਨੇ, ਉਹ ਪੜ੍ਹਾਈ ਕਰਕੇ ਚੰਗੀਆਂ ਨੌਕਰੀਆਂ ਕਰਦੀਆਂ ਨੇ, ਕਿਸੇ ਵੀ ਫੀਲਡ ਦੇ ਵਿੱਚ ਹੋਣ, ਉਹ ਆਪਣੀ ਇੱਜ਼ਤ, ਆਪਣਾ ਜੋ ਆਬਰੂ ਆ ਉਹਨੂੰ ਕਾਇਮ ਰੱਖ ਕੇ ਵੀ ਆਪਣੀ ਇੱਕ ਜਜ਼ਬੇ ਨਾਲ ਕੰਮ ਕਰ ਸਕਦੀਆਂ ਨੇ। ਔਰ ਉਹਨਾਂ ਨੂੰ ਤੁਸੀਂ ਪਹਿਲਾਂ ਤੋਂ ਹੀ ਉਹਨਾਂ ਨੂੰ ਜਵਾਨ ਹੋਈ ਨੂੰ ਇਹ ਨਾ ਕਹੋ ਨਾ ਕਿ ਤੂੰ ਬਾਹਰ ਨਾ ਜਾ, ਉਹਨੂੰ ਬਚਪਨ ਤੋਂ ਹੀ ਇਹ ਸਿੱਖਿਆ ਦਿਓ ਕਿ ਜੇ ਉਹ ਬਾਹਰ ਜਾਊਗੀ ਤਾਂ ਉਹ ਮਤਲਬ ਹਥਿਆਰ ਵਾਂਗੂ ਵਿਚਰੂਗੀ ਲੋਕਾਂ 'ਚ।
ਆਖਰ ਦੇ ਵਿੱਚ ਕੀ ਸੁਨੇਹਾ ਲੈਣਾ ਚਾਹੋਗੇ? ਸਾਰੇ ਯੰਗਸਟਰਸ ਤੁਹਾਨੂੰ ਦੇਖ ਰਹੇ ਨੇ।
ਮੈਂ ਤਾਂ ਇਹੀ ਕਹੂੰਗਾ ਕਿ ਫਿਲਮਾਂ ਤੁਸੀਂ ਦੇਖਦੇ ਹੋ ਜਿਹੇ ਜਿਹੀਆਂ ਤੁਸੀਂ ਪਸੰਦ ਕਰਦੇ ਹੋ, ਸਾਡੀਆਂ ਹਿੰਦੀ ਫਿਲਮਾਂ ਬਹੁਤ ਰਾਅ ਫਿਲਮਾਂ ਜਿਹੜੀਆਂ ਤੁਸੀਂ ਪਸੰਦ ਕਰਦੇ ਹੋ, ਇਹ ਉਸੇ ਤਰ੍ਹਾਂ ਦੀ ਹੈ। ਮੇਰੀਆਂ ਤੁਸੀਂ ਪਹਿਲਾਂ ਜੋਰਾ 10 ਨੰਬਰੀਆ ਬਹੁਤ ਪਸੰਦ ਕੀਤੀ, ਤਾਂ ਤੁਹਾਨੂੰ ਦਾਰੋ ਵੀ ਬਹੁਤ ਪਸੰਦ ਆਊਗੀ। ਔਰ ਇੱਕ 2-2.5 ਫਿਲਮਾਂ ਜਿੰਨੀ ਲੰਬੀ ਵੈਬ ਸੀਰੀਜ਼ ਆ ਇਹ। ਫਿਲਮ ਤਾਂ 2 ਘੰਟੇ ਦੀ ਜਾਂ 2 ਘੰਟੇ 10 ਮਿੰਟ ਦੀ ਹੁੰਦੀ ਹੈ, ਇਹ 4.5 4.75 ਘੰਟੇ ਦੀ ਆ ਵੈਬ ਸੀਰੀਜ਼। ਕੇਬਲ 1 ਡਾਊਨਲੋਡ ਕਰੋ, ਉਹਨੂੰ ਸਬਸਕ੍ਰਾਈਬ ਕਰੋ, 4 ਜੁਲਾਈ ਨੂੰ ਆਊਗੀ।
ਹੋਰ ਅਪਡੇਟ ਕਰਦੇ ਸਰ, ਕਿਹੜੀ ਪ੍ਰੋਡਿਊਸ ਤੋਂ ਬਾਅਦ, ਦਾਰੋ ਤੋਂ ਬਾਅਦ ਕਿਹੜਾ?
ਦਾਰੋ ਤੋਂ ਬਾਅਦ ਆਊਗਾ ਰਾਜਧਾਨੀ, ਉਹ ਵੀ ਕੇਬਲ 1 ਤੇ ਹੀ ਹੈ। ਫੇਰ ਆਊਗਾ ਸੁੱਖਾ ਰੇਡਰ, ਤੇ ਫੇਰ ਇਹਨਾਂ ਦਿਨਾਂ 'ਚ ਮੇਰੀ ਫਿਲਮ ਸੈੱਟ ਤੇ ਜਾ ਰਹੀ ਆ ਸਰਹੱਦ 1947, ਜਿਹੜੀ ਹਿੰਦੁਸਤਾਨ ਪਾਕਿਸਤਾਨ ਦੀ ਵੰਡ ਤੇ ਆ, ਫੀਚਰ ਫਿਲਮ ਆ ਉਹ, ਉਹਦਾ ਸ਼ੂਟ ਸ਼ੁਰੂ ਕਰਾਂਗੇ।